ਮੂਰਤ ਨਿਰਭਉ ਪ੍ਰਕਾਸ਼ ਸਿਮਿਤ ਹੋਜ ਕਹੀਜੈ। ਊਚ ਗ੍ਰਾਨ ਤਾਹੇ ਸਹਾ ਆਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤਨ ਕਹਿਤ। ਤਬ ਸਰਬ ਨਾਮ ਕਥੈ ਕਵਣ ਕਰਮ ਨਾਮ ਵਰਨਤ ਸੁਮਤ। ਉਚਰੇ ਸ਼ਾਸਤਰ ਖਾਟੋ ਬਿੰਗ ਬਿਰਨ ਚੜ ਜਾਹੇ। ਅੰਧ ਲਖੈ ਬਦਰਾ ਸੁਨੈ ਜੋ ਕਾਲ ਕਿਰਪਾ ਕਰਾਏ। ਕਹਾਂ ਪੁਰਖ ਪ੍ਰਭ ਤੁਛ ਹਮਾਰੀ, ਵਰ ਨਾ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਚੌਥਾ। ਸਤ ਸੰਗਤ ਮਿਲੀਐ ਹਰ ਸਾਧੂ, ਮਿਲ ਸੰਗਤ ਹਰ ਗੁਣ ਗਾਏ। ਗਿਆਨ ਰਤਨ ਬਲਿਆ ਘਟ ਚਾਨਣ, ਅਗਿਆਨ ਅੰਧੇਰਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਚੱਲ ਰਹੀ ਲੜੀਵਾਰ ਕਥਾ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਜੀ ਬਾਬਾ ਸੁਭਾਗ ਸਿੰਘ ਜੀ ਮਹਾਰਾਜ, ਛਾਉਣੀ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਅੰਮ੍ਰਿਤਸਰ ਵਿਖੇ। ਹਰ ਰੋਜ਼ ਜੀ ਦੀ ਤਰ੍ਹਾਂ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਉਪਰੰਤ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼, ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਨਿਤਨੇਮ ਹੋਏ ਉਪਰੰਤ ਹੁਣ ਕਥਾ ਦੇ ਦੀਵਾਨਾਂ ਦੀ ਆਰੰਭਤਾ ਹੈ। ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ। ਅੱਜ ਸਾਨੂੰ ਮਹਾਰਾਜ ਗੁਰਬਾਣੀ ਦੇ ਜ਼ਰੀਏ ਜੀਵਨ ਜਾਂਚ, ਜੀਵਨ ਉਪਦੇਸ਼ ਮਹਾਰਾਜ ਗੁਰਬਾਣੀ ਦੇ ਰਾਹੀਂ ਕਲਯੁਗੀ ਜੀਵਾਂ ਨੂੰ ਤਾਰਨ ਦੇ ਲਈ ਮਹਾਰਾਜ ਵਾਹਿਗੁਰੂ ਨਾਨਕ ਜਹਾਜ਼ ਚੜ੍ਹੇ ਸੋ ਉਤਰੇ ਪਾਰ। ਜੋ ਸਰਧਾ ਕਰ ਸੇਵ ਵਾਹਿਗੁਰੂ ਪਾਰ ਹੀ ਤਾਰਨਹਾਰ। ਮਹਾਰਾਜ ਆਪਣੀ ਪਵਿੱਤਰ ਬਾਣੀ ਦਾ ਉਪਦੇਸ਼, ਅੰਮ੍ਰਿਤ ਵੇਲੇ ਦੀ ਸਿਫਤ ਸਲਾਹ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਜੋ ਇਹ ਕਥਾ ਸੁਣਿਆ ਅਰ ਗਾਵੈ, ਦੂਖ ਪਾਪ ਤਹ ਨਿਕਟ ਨਾ ਆਵੈ।
ਮਹਾਰਾਜ ਸਾਨੂੰ ਆਪਣੀ ਸਿਫਤ ਸਲਾਹ ਕਰਨ ਦਾ ਬਲ ਉਦਮ ਬਖਸ਼ਣ। ਗੁਰੂ ਸ਼ਬਦ ਸਾਡੇ ਹਿਰਦੇ ਵਿੱਚ ਵਸੇ। ਆਓ ਮਹਾਰਾਜ ਦੀ ਅੱਜ ਪਵਿੱਤਰ ਬਾਣੀ ਦੀ ਵਿਚਾਰ ਕਰਨਾ ਕਰੀਏ ਜੀ। ਆਸਾ ਮਹੱਲਾ ਚੌਥਾ। ਸਤ ਸੰਗਤ ਮਿਲੀਐ ਹਰ ਸਾਧੂ, ਮਿਲ ਸੰਗਤ ਹਰ ਗੁਣ ਗਾਏ। ਗਿਆਨ ਰਤਨ ਬਲਿਆ ਘਟ ਚਾਨਣ, ਅਗਿਆਨ ਅੰਧੇਰਾ ਜਾਏ। ਮਹਾਰਾਜ ਦੱਸਦੇ ਸ਼ਬਦ ਦੀ ਉਦਾਹਰਨ ਦਾ। ਇੱਕ ਸਿੱਖ ਨੇ ਕਿਹਾ, ਉਪਰੋਕਤ ਸ਼ਬਦ ਵਿੱਚ ਆਪ ਜੀ ਨੇ ਨੱਚਣ ਦਾ ਖੰਡਨ ਕੀਤਾ ਹੈ, ਪਰ ਆਪ ਜੀ ਨੇ ਇਸ ਤਰ੍ਹਾਂ ਵੀ ਫਰਮਾਇਆ ਕਿ ਤੇਰਾ ਜਨ ਨਿਰਤ ਕਰੇ ਗੁਣ ਗਾਵੇ। ਇਹ ਫਿਰ ਕਿਹੜੇ ਨਿਰਤ ਦਾ ਜ਼ਿਕਰ ਆਪ ਜੀ ਨੇ ਕੀਤਾ, ਕਿਹੜੇ ਗੁਣ ਗਾਉਣ ਦੀ ਜ਼ਿਕਰ ਕੀਤਾ? ਮਹਾਰਾਜ ਉਪਦੇਸ਼ ਦੇ ਰਹੇ ਨੇ, ਸਤ ਸੰਗਤ ਮਿਲੀਏ ਹਰ ਸਾਧੂ ਮਿਲ ਸੰਗਤ ਹਰ ਗੁਣ ਗਾਏ। ਹਰੀ ਦੇ ਸਵਾਦ ਸਾਧੂਆਂ ਦੀ ਸੰਗਤ ਵਿੱਚ ਮਿਲਣਾ ਕਰੀਏ ਅਤੇ ਸਤ ਸੰਗਤ ਵਿੱਚ ਮਿਲ ਕੇ ਹਰੀ ਦੇ ਗੁਣ ਗਾਉਣਾ ਕਰੀਏ। ਗਿਆਨ ਰਤਨ ਬਲਿਆ ਘਟ ਚਾਨਣ, ਅਗਿਆਨ ਅੰਧੇਰਾ ਜਾਏ। ਤਾਂ ਘਟ ਹਿਰਦੇ ਵਿੱਚ ਚਾਨਣ ਕਰਨ ਵਾਲਾ ਰਤਨ ਵਾਂਗ ਅਮੋਲਕ ਗਿਆਨ ਰੂਪੀ ਦੀਪ ਬਲਿਆ, ਜਿਸ ਦੇ ਚਾਨਣ ਨਾਲ ਅਗਿਆਨ ਰੂਪ ਹਨੇਰਾ ਦੂਰ ਹੋ ਜਾਂਦਾ ਹੈ। ਹਰ ਜਨ ਨਾਚੋ ਹਰ ਹਰ ਧਿਆਏ। ਹੁਣ ਮਹਾਰਾਜ ਦੇ ਇੱਕ ਬੰਨੇ ਕਹਿੰਦੇ ਨੱਚਿਆ ਟੱਪਿਆ ਭਗਤ ਨਾ ਹੋਏ। ਇੱਥੇ ਮਹਾਰਾਜ ਫਰਮਾ ਰਹੇ ਆ, ਹਰ ਜਨ ਨਾਚੋ ਹਰ ਹਰ ਧਿਆਏ। ਇਹ ਹਰੀ ਦੇ ਜਨੋ, ਜੋ ਹਰ ਹਰ ਨਾਮ ਧਿਆਉਣਾ ਹੈ ਨਾ, ਇਹੀ ਨੱਚਣਾ ਹੈ। ਅਥਵਾ ਹੇ ਹਰੀ ਜਨੋ, ਹਰ ਹਰ ਨਾਮ ਦੇ ਧਿਆਉਣ ਦਾ ਨੱਚਾ ਨਾ ਕਰੋ ਜੀ, ਇੱਥੇ ਨੱਚ ਹੋ। ਮਹਾਰਾਜ ਨੇ ਕਿਹਾ ਵੀ ਜਿਵੇਂ ਰਾਸ ਲੀਲਾ ਕਰਦੇ ਹੁੰਦੇ ਨਾ ਕ੍ਰਿਸ਼ਨ ਭਗਵਾਨ ਦੇ ਭਜਨੀਕ ਜਿਹੜੇ, ਉਹ ਕਿੰਨਾ ਘੰਟੇ ਘੰਟੇ ਨੱਚਦੇ ਰਹਿੰਦੇ, ਹੱਥ 'ਚ ਡੰਡੇ ਫੜ ਲੈਂਦੇ ਆ। ਕਹਿੰਦੇ ਵੀ ਰਾਸ ਲੀਲਾ ਉਹ ਤਾਂ ਭਗਵਾਨ ਕਰਦਾ ਸੀ, ਭਗਵਾਨ ਸਫਲ ਸੋਲਾਂ ਕਲਾਂ ਸੰਪੂਰਨ ਬਲਿਆ, ਉਹਦੀਆਂ ਤੇ ਉਹੀ ਜਾਣਦੇ ਸੀ ਸ਼੍ਰੀ ਕ੍ਰਿਸ਼ਨ ਦੀਆਂ। ਤੇ ਹੁਣ ਗਾਂਹ ਜੇ ਕੋਈ ਆਖੇ ਵੀ ਅਸੀਂ ਨੱਚਣ ਦੇ ਆ, ਭਗਵਾਨ ਕ੍ਰਿਸ਼ਨ ਦੀ ਰੀਸ ਕਰਨਾ ਆ। ਤੇ ਮਹਾਰਾਜ ਕਹਿੰਦੇ ਨੱਚਿਆ ਟੱਪਿਆ ਭਗਤ ਨਾ ਹੋਵੇ। ਦੋ ਘੰਟੇ ਤਿੰਨ ਘੰਟੇ ਨੱਚ ਸਕਦੇ, ਭੁੜਕ ਸਕਦੇ, ਪਰ ਤਿੰਨ ਘੰਟੇ ਚੌਂਕੜਾ ਮਾਰ ਕੇ ਬਹਿਣਾ, ਮਹਾਰਾਜ ਕਹਿੰਦੇ ਆਖਣ ਔਖਾ ਸਾਚਾ ਨਾ ਹੋ। ਪੰਜ ਮਿੰਟ ਵੀ ਕੋਈ ਚੌਂਕੜਾ ਮਾਰ ਕੇ ਨਹੀਂ ਬਹਿ ਸਕਦਾ, ਬਹੁਤ ਔਖਾ, ਬਹੁਤ ਹੀ ਔਖਾ। ਜਿਵੇਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਲਗੀਧਰ ਪਿਤਾ ਜੀ ਨੇ ਜਦੋਂ ਮਾਂ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਅੰਮ੍ਰਿਤ ਛਕਾਇਆ ਨਾ, ਉਦੋਂ ਮਰਿਆਦਾ ਹੁੰਦੀ ਸੀ ਮਹਾਰਾਜ ਪੰਡਤਾਂ ਦਾ ਬਾਹਮਣਾਂ ਦਾ ਸਤਿਕਾਰ ਕਰਦੇ ਹੁੰਦੇ ਸੀ। ਪੁਰਾਤਨ ਮਰਿਆਦਾ ਤੁਰੀ ਆਉਂਦੀ ਸੀ ਮਹਾਰਾਜ ਗੁਰੂ ਨਾਨਕ ਸਾਹਿਬ ਤੋਂ ਲੈ ਕੇ, ਪਹਿਲਾਂ ਵੀ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵੀ ਲੋਕੀ ਸਤਿਕਾਰ ਕਰਦੇ ਹੁੰਦੇ ਸੀ ਪੰਡਤਾਂ ਦਾ, ਬਾਹਮਣਾਂ ਦਾ, ਭੋਜਨ ਛਕਾਉਣਾ, ਦਾਨ ਦੇਣਾ ਇਹਨਾਂ ਨੂੰ। ਤੇ ਮਹਾਰਾਜ ਵੀ ਸਤਿਕਾਰ ਕਰਦੇ ਹੁੰਦੇ ਸੀ। ਚਲੋ ਬਾਣੀ ਪੜ੍ਹਨ ਵਾਲੇ ਆ, ਜਿਵੇਂ ਹੁਣ ਪਾਠੀਆਂ ਦਾ ਸਤਿਕਾਰ ਕਰਦੇ ਨਾ ਮਹਾਰਾਜ ਦੇ ਗੁਰਸਿੱਖ ਗੁਰਸਿੱਖ ਗ੍ਰਸਤੀ ਲੋਕ। ਉਦੋਂ ਨਾ ਮਹਾਰਾਜ ਸਾਹਿਬ ਨੇ ਕੀ ਕੀਤਾ ਵੀ ਇਹਨਾਂ ਦੀ ਪੰਗਤ ਨਾ ਲਵਾਈ ਤੇ ਛਕਾ ਕੇ ਅੰਮ੍ਰਿਤ ਸਿੰਘਾਂ ਨੂੰ ਤੇ ਸਾਰਿਆਂ ਦੀਆਂ ਪੰਗਤਾਂ ਲਵਾ ਕੇ ਤੇ ਗੱਫਾ ਛਕਾ ਘੱਤਿਆ। ਤੇ ਉਹ ਪੰਡਤ ਬਾਹਮਣ ਇਕੱਠੇ ਹੋ ਕੇ ਆ ਗਏ, ਮਹਾਰਾਜ ਨੇ ਤੇ ਮਰਿਆਦਾ ਹੀ ਉਲਟਾ ਘੱਤੀ ਹੈ ਕਲਯੁਗ ਦੇ ਵਿੱਚ ਆ ਕੇ, ਇਹ ਕਿਹੋ ਜਿਹਾ ਕਲਯੁਗ ਦਾ ਪਹਿਰਾ ਚਲਾ ਦਿੱਤਾ। ਕੋਈ ਦਾਨ ਨਹੀਂ ਦਿੱਤਾ, ਕੋਈ ਭੇਟਾ ਨਹੀਂ ਦਿੱਤੀ, ਸਿੱਧੀਆਂ ਪੰਗਤਾਂ ਲਵਾ ਦੀਆਂ, ਉਹ ਵੀ ਸਾਡਾ ਹੀ ਵੱਡੇ ਆ, ਸਾਨੂੰ ਪੁੱਛਿਆ ਹੀ ਨਹੀਂ। ਇਹ ਮਹਾਰਾਜ ਨੇ ਕਿਹੜੀ ਮਰਿਆਦਾ ਬੰਨ ਘੱਤੀ ਨਵੀਂ। ਆਓ ਮਹਾਰਾਜ ਨੂੰ ਪੁੱਛੀਏ, ਬਚਨ ਕਰੀਏ, ਇਹਨਾਂ ਨੂੰ ਦੱਸੀਏ ਵੀ ਤੁਸੀਂ ਭੁੱਲ ਗਏ ਲੱਗਦਾ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਮਹਾਰਾਜ ਕਹਿੰਦੇ, ਬਾਣੀ ਕਹਿੰਦੀ ਵੀ ਗੁਰੂ ਸਾਹਿਬ ਉੱਤੇ ਕਦੀ ਸ਼ੰਕਾ ਨਹੀਂ ਕਰਨਾ ਕਿ ਇਹ ਮਹਾਰਾਜ ਭੁੱਲ ਗਿਆ। ਅੱਜ ਕਈ ਕਲਯੁਗੀ ਜੀਵ ਭੁੱਲ ਜਾਂਦੇ ਆ, ਉਹ ਕਹਿ ਦਿੰਦੇ ਵੀ ਨਹੀਂ ਬਾਣੀ ਏਦਾਂ ਨਹੀਂ ਏਦਾਂ ਹੋਣੀ ਚਾਹੀਦੀ, ਬਾਣੀ ਏਦਾਂ ਨਹੀਂ ਏਦਾਂ ਚਾਹੀਦੀ, ਆਹ ਮਰਿਆਦਾ ਏਦਾਂ ਨਹੀਂ ਏਦਾਂ ਚਾਹੀਦੀ ਸੀ। ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਜੇਤੀ। ਮਹਾਰਾਜ ਕਹਿੰਦੇ ਜਿਹੋ ਜਿਹੋ ਜਿਹੀ ਕਿਸੇ ਦੀ ਮੱਤ ਉਹੋ ਜਿਹੀ ਵਰਣਨ ਕਰੀ ਜਾ ਰਿਹਾ ਆਪਣੀ ਬੁੱਧੀ ਅਨੁਸਾਰ। ਜਦੋਂ ਦਸਵੇਂ ਪਾਤਸ਼ਾਹ ਨੇ ਪੰਗਤਾਂ ਲਵਾ ਕੇ ਗੱਫਾ ਛਕਾਇਆ ਤੇ ਮਹਾਰਾਜ ਕੋਲ ਆ ਕੇ ਜਦੋਂ ਨਾ ਕਿਹਾ ਵੀ ਮਹਾਰਾਜ ਇਹ ਤੁਸੀਂ ਕੀ ਕੀਤਾ, ਸਾਡੀ ਪੰਗਤਾਂ, ਸਾਡੀ ਦਾਨ ਦਕਸ਼ਣਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਵੀ ਦਾਨ ਦਕਸ਼ਣਾ ਦੇਵਾਂਗੇ। ਹੁਣ ਸਮਾਂ ਬਦਲ ਗਿਆ, ਹੁਣ ਇਹ ਸਾਡਾ ਰੂਪ ਹੋ ਗਿਆ। ਮਹਾਰਾਜ ਕਹਿੰਦੇ ਦਾਨ ਦਿਓ ਇੰਨੀ ਕੋ ਭਲੋ ਆਰਾਨ ਕੋ ਦਾਨ ਨਾ ਲਾਗਤ ਨੀਕੋ। ਮਹਾਰਾਜ ਕਹਿੰਦੇ ਹੁਣ ਤੇ ਇਹਨਾਂ ਨੂੰ ਸਿੱਖਾਂ ਨੂੰ ਦਾਨ ਦਿਆ ਕਰਾਂਗੇ। ਹੁਣ ਤਾਂ ਹੀ ਵੇਖਿਆ ਸਿੱਖਾਂ ਦੇ ਵਿੱਚ ਮਰਿਆਦਾ ਹੈ, ਗੁਰੂ ਘਰ ਦੇ ਜਦੋਂ ਕੋਈ ਵਜ਼ੀਰ ਆਉਂਦੇ ਉਹਨਾਂ ਨੂੰ ਹੀ ਗਰਾਈਆਂ ਦਿੰਦੇ ਆ, ਉਹਨਾਂ ਨੂੰ ਹੀ ਮਾਇਆ ਦਿੰਦੇ, ਉਹਨਾਂ ਨੂੰ ਹੀ ਬਸਤਰ ਦਿੰਦੇ ਆ। ਜੁੱਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਅਘ ਔਘ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਪੁੰਨ ਧਾਮ ਭਰੇ।
ਮਹਾਰਾਜ ਕਹਿੰਦੇ ਸਭ ਕੁਝ ਹੀ ਹੁਣ ਅਸੀਂ ਖਾਲਸੇ ਨੂੰ ਹੀ ਆਪਣੇ ਨੂੰ ਦੇਣਾ ਕੀਤਾ, ਇਹਨਾਂ ਵਿੱਚ ਤੇ ਹੁਣ ਸਾਡੇ ਵਿੱਚ ਕੋਈ ਫਰਕ ਨਹੀਂ। ਪੰਡਤ ਕਹਿੰਦੇ ਨਹੀਂ, ਸਾਡਾ ਵੀ ਕੋਈ ਮਾਣ ਰੱਖੋ ਆਇਆਂ ਦਾ। ਮਹਾਰਾਜ ਕਹਿੰਦੇ ਹੁਣ ਫਿਰ ਭਲਕੇ ਤੁਸੀਂ ਆਇਓ। ਜਦੋਂ ਭਲਕੇ ਆ ਗਏ ਨਾ ਤੇ ਮਹਾਰਾਜ ਕਹਿੰਦੇ ਗੱਫਾ ਪਾਣੀ ਛਕੋ ਪਹਿਲਾਂ। ਮਹਾਰਾਜ ਨੇ ਗੱਫਾ ਪਾਣੀ ਛਕਾਇਆ। ਕਹਿੰਦੇ ਪੰਜ ਪੰਜ ਤੁਹਾਨੂੰ ਸਾਰਿਆਂ ਨੂੰ ਮੋਹਰਾਂ ਦੇਣੀਆਂ ਵਾ, ਆ ਲਓ ਤੁਸੀਂ ਪੰਜ ਪੰਜ ਮੋਹਰਾਂ, ਗੱਫਾ ਪਾਣੀ ਛਕ ਕੇ ਤੇ ਇੱਥੇ ਚੌਂਕੜੀ ਮਾਰਨ ਜਾਣਾ।
ਚੁੱਕ ਲਓ ਦੀ ਬਹੁਤੀ ਨਵਾਈ।
ਮਹਾਰਾਜ ਕਹਿੰਦੇ ਕੀ ਕੰਮ ਕੀ ਆ? ਮਹਾਰਾਜ ਨੂੰ ਕਹਿੰਦੇ ਕੀ ਕੰਮ ਕੀ ਕਰਨਾ ਸੀ ਪੰਜ ਪੰਜ ਮੋਹਰਾਂ ਲੈ ਕੇ? ਕਹਿੰਦੇ ਤੁਸੀਂ ਸਾਰੀ ਦਿਹਾੜੀ ਬਹਿ ਕੇ ਮਾਲਾ ਫੇਰਨੀ। ਇੱਕ ਦੂਜੇ ਵੱਲ ਵੇਖਣ ਲੱਗ ਪਏ ਵੀ ਇਹ ਕਿੱਡਾ ਕੁ ਕੰਮ ਹੈ, ਚਲੋ ਮਾਲਾ ਫੇਰ ਲੈਂਦੇ ਹਾਂ। ਮਹਾਰਾਜ ਉਹ ਬਹਿ ਕੇ ਮਾਲਾ ਫੇਰਨ, ਅੱਧਾ ਘੰਟਾ ਫੇਰੀ, ਅੱਧੇ ਕੁ ਘੰਟੇ ਬਾਅਦ ਮੁੜ ਕੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ, ਬੜਾ ਕੰਮ ਔਖਾ ਮਾਲਾ ਫੇਰਨਾ, ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰਨਾ। ਤੇ ਜਦੋਂ ਘੰਟਾ ਕੁ ਲੰਘਿਆ ਪਾਸੇ ਮਾਰਨ ਲੱਗ ਪਏ, ਗੱਫਾ ਛਕਿਆ, ਨੀਂਦ ਵੀ ਆਉਣੀ। ਮਹਾਰਾਜ ਦਾ ਨਾਮ ਲੈਣਾ, ਜਪ ਤਪ ਕਰਨਾ ਬੜਾ ਔਖਾ, ਬੜਾ ਔਖਾ, ਆਖਣਾ ਔਖਾ, ਸਾਚਾ ਨਾਮ, ਸੱਚੇ ਨਾਮ ਦੀ ਸਿਫਤ ਸਲਾਹ ਇਹ ਰਸਨਾ ਤੋਂ ਨਹੀਂ ਹੁੰਦੀ। ਇਹ ਰਸਨਾ ਤੋਂ ਰਸ ਰਾਜ ਰਹੀ ਤੇਰੀ ਪਿਆਸ ਨਾ ਜਾਈ। ਇਹ ਨੇਤਰੋ ਮੇਰੇ ਹਰ ਤੋਂ ਨਾ ਜੋ ਧਰੀ ਹਰ ਬਿਨਾ ਹੋਰ ਨਾ ਦੇਖੋ ਕੋਈ। ਇਹ ਅੱਖਾਂ ਇਹ ਅੱਖਾਂ ਦੇ ਨਿਤ ਨਾਟਕ ਤਮਾਸ਼ੇ ਦੁਨਿਆਵੀ ਵੇਖ ਕੇ ਖੁਸ਼ ਹੁੰਦੀਆਂ। ਇਹ ਰਸਨਾ ਵੀ ਵਚਨ ਬਿਲਾਸ ਕਰਕੇ ਹੀ ਖੁਸ਼ ਆ, ਮਹਾਰਾਜ ਦਾ ਨਾਮ ਜਪ ਕੇ ਨਹੀਂ। ਤੇ ਮਹਾਰਾਜ ਨੇ ਸਿੰਘਾਂ ਦਾ ਪਹਿਰਾ ਲਾਇਆ ਲਾਗੇ ਵੀ ਇਹ ਉੱਠਣ ਨਾ ਹੁਣ, ਬਾਮਣ ਜਿਹੜੇ ਆਏ ਆ ਨਾ, ਜਲ ਪਾਣੀ ਇਹਨਾਂ ਨੂੰ ਪੂਰਾ ਛਕਾਉਣਾ ਹੈ, ਸ਼ਰਦਾਈਆਂ ਛਕਾਓ, ਚੂਰਨ ਛਕਾਓ, ਕਹਿੰਦੇ ਗੱਫੇ, ਪਰ ਇਹ ਜਾਣਾ ਨਹੀਂ ਦੇ, ਜਾਣ ਨਹੀਂ ਦੇਣੇ। ਉਹ ਮੁੜ ਕੇ ਫਿਰ ਭੱਜਣ ਨੂੰ ਕਾਹਲੇ ਹੋਏ। ਉਧਰੋਂ ਮਹਾਰਾਜ ਆ ਗਏ, ਉੱਠ ਕੇ ਬਹਿ ਗਏ। ਮਹਾਰਾਜ ਇਹ ਨਹੀਂ ਸਾਡੇ ਵੱਸ ਦੀ ਗੱਲ, ਸਾਨੂੰ ਤੇ ਬਸ ਦਾਨ ਦਿਆ ਕਰੋ ਤੇ ਅਸੀਂ ਆਪਦੇ ਘਰ ਨੂੰ ਪਾਈਏ ਰਾਹ। ਇਹ ਜਪ ਤਪ ਤੇ ਇਹੋ ਜਿਹੇ ਸਾਡੇ ਕੋਲ ਨਹੀਂ ਕੰਮ ਹੈਗੇ। ਅਸੀਂ ਹੋਰ ਵੀ ਕਈਆਂ ਘਰਾਂ 'ਚ ਜਾਣਾ ਹੁੰਦਾ, ਕੋਈ ਪੱਤਰੀ ਖੋਲ੍ਹਣੀ ਕਿਸੇ ਦਾ, ਕੋਈ ਹੱਥ ਪੱਤਾ ਵੇਖ ਕੇ ਤੇ ਉਹਨਾਂ ਕੋਲ ਥੋੜ੍ਹੇ ਸਮੇਂ 'ਚ ਦਸਾਂ ਮਿੰਟਾਂ 'ਚ ਪੰਜ ਮੋਹਰਾਂ ਕਢਾ ਲੈਣੀਆਂ, ਤੁਸੀਂ ਸਾਨੂੰ ਸਾਰੀ ਦਿਹਾੜੀ ਲਾ ਕੇ ਦੇਣਾ। ਵਾਹਿਗੁਰੂ ਵਾਹਿਗੁਰੂ ਰਾਮ ਨਾਮ ਕਹਿਣ ਤੇ ਲਾਤਾ। ਤੇ ਮਹਾਰਾਜ ਕਹਿੰਦੇ ਜੇ ਤੁਹਾਡਾ ਹੀ ਭਲਾ ਵਾ, ਤੁਸੀਂ ਨਾਮ ਜਪਣਾ। ਇੱਕ ਦਿਨ ਨਹੀਂ ਭੰਨੇ ਘਾਲੇ। ਮਹਾਰਾਜ ਕਹਿੰਦੇ ਇੱਕ ਵਾਰੀ ਮੂੰਹ 'ਚੋਂ ਵਾਹਿਗੁਰੂ ਨਹੀਂ ਨਿਕਲ ਗਿਆ ਤੇ ਉਹਦਾ ਵੀ ਮਹਾਰਾਜ ਹਿਸਾਬ ਦਿੰਦੇ ਵੀ ਆਹ ਲਓ ਇਹਦਾ ਫਲ ਤੁਸੀਂ ਮਹਾਰਾਜ ਦਾ ਕਦੇ ਨਾਮ ਲਿਆ। ਉਹ ਕਹਿੰਦੇ ਰਾਹੂ ਕੇਤੂ ਬੈਲ ਹਮਾਰੇ, ਪੱਤਰੀ ਸਾਡੀ।
ਜੀ। ਇਹ ਟੇਵੇ ਇਹੋ ਹੀ ਸਾਡੀ ਖੇਤੀ ਆ ਤੇ ਇਹੋ ਹੀ ਸਾਡੇ ਬੈੜ ਆ। ਪੱਤਰੀ ਸਾਡੀ ਬਣੀ ਸ਼ਿਕਾਰ ਨੂੰ ਮਾਰ ਲਿਆਵੇ ਛੇਤੀ। ਮਹਾਰਾਜ, ਅਸੀਂ ਤਾਂ ਕਿਸੇ ਦੇ ਘਰੇ ਜਾ ਕੇ ਖੋਲ ਕੇ ਪੱਤਰੀ ਲਾ ਕੇ ਟੇਵਾ ਤੇ ਮਿੰਟੋ ਮਿੰਟ ਅਗਲੇ ਕੋਲੋਂ ਮਾਇਆ ਕਢਾ ਲਿਆਉਣੇ, ਤੇ ਇਹੋ ਜਿਹਾ ਕੰਮ ਨਹੀਂ ਸਾਡੇ ਕੋਲ ਹੁਣ। ਫਿਰ ਮਹਾਰਾਜ ਕਹਿੰਦੇ ਤੁਹਾਡੇ ਕੋਲ ਤੁਹਾਡਾ ਵੀ ਦਾਨ ਜਾਂਦਾ ਰਹੂ। ਹੁਣ ਇਹੋ ਹੀ ਸਿੱਖ ਜਾਇਆ ਕਰਨਗੇ, ਭਜਨ ਕਰਿਆ ਕਰਨਗੇ, ਕਿਸੇ ਦੇ ਘਰ ਅਗਲੇ ਦਾ ਭਲਾ ਕਰਕੇ ਆਉਣਗੇ, ਬਾਣੀ ਪੜ੍ਹ ਕੇ ਆਉਣਗੇ, ਉੱਥੋਂ ਗੱਫਾ ਛਕਿਆ ਕਰਨਗੇ, ਉੱਥੋਂ ਹੀ ਉਹਨਾਂ ਦੀਆਂ ਅਰਦਾਸਾਂ ਕਰਕੇ ਆਉਣਗੇ ਤੇ ਅਗਲਾ ਵੀ ਖੁਸ਼ ਹੋ ਕੇ ਦਿਆ ਕਰੂ ਤੇ ਇਹਨਾਂ ਦੀਆਂ ਪੂਰੀਆਂ ਵੀ ਹੋਣਗੀਆਂ। ਪੂਰੇ ਕਾ ਕੀ ਆ, ਸਭ ਕੁਝ ਪੂਰਾ, ਘੱਟ ਵੱਧ ਕੁਛ ਨਾ। ਫਿਰ ਮਹਾਰਾਜ ਦੀ ਬਾਣੀ ਪੈ ਮਾਲ ਸਾਰੇ ਪਾਪ ਸੁਣਿਆ, ਦੂਖ ਪਾਪ ਕਾ ਨਾਸ। ਫਿਰ ਮਹਾਰਾਜ ਦੀ ਬਾਣੀ, ਮਹਾਰਾਜ ਦੀ ਕਥਾ ਸੁਣਿਆ, ਸਾਰਿਆਂ ਦੁੱਖਾਂ ਪਾਪਾਂ ਦਾ ਨਾਸ਼ ਕਰਦੀ। ਸੋ ਇਹੋ ਜਿਹੀ ਬਾਣੀ ਮਹਾਰਾਜ ਸਾਨੂੰ ਸੁਣਨ ਨੂੰ ਕਹਿ ਰਹੇ ਹਨ ਜੀ। ਐਸੇ ਸੰਤ ਮਿਲੇ ਮੇਰੇ ਭਾਈ, ਹਮ ਜਨ ਕੈ ਧੋਵੈ ਪਾਏ। ਹੇ ਮੇਰੇ ਭਾਈ, ਜੇਕਰ ਅਜਿਹੇ ਪੂਰੇ ਸੰਤ ਮਿਲ ਜਾਣ ਤਾਂ ਅਸੀਂ ਉਹਨਾਂ ਦੇ ਸੰਤ ਜਨਾਂ ਦੇ ਚਰਨਾਂ ਨੂੰ ਧੋਵਾਂਗੇ। ਰਹਾਉ ਵਿਸ਼ਰਾਮ ਦੇ ਕੇ ਫਰਮਾਉਂਦੇ ਹਨ ਜੀ।
ਤੁਸੀਂ ਭਾਜੀ ਬਾਣੀਆਂ ਪੜ੍ਹ ਲਈ?
ਹਰ ਹਰ ਨਾਮ ਜਪੋ ਮਨ ਮੇਰੇ, ਅਨਦਿਨ ਹਰ ਲਿਵ ਲਾਏ।
ਹੈਂ?
ਹੇ ਮੇਰੇ ਮਨ, ਰਾਤ ਦਿਨ ਹਰੀ ਵਿੱਚ ਲਿਵ ਲਗਾ ਲਓ, ਹਰ ਹਰ ਨਾਮ ਨੂੰ ਜਪਣਾ ਕਰੋ ਜੀ। ਜਿਵੇਂ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦੇ ਚਰਨਾਂ 'ਚ ਪਹੁੰਚੇ ਨਾ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਇਹ ਵੀ ਕਹਿੰਦੇ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਨਾ ਬੜੇ ਵੱਡੇ ਘਰਾਣੇ ਨਾਲ ਸੰਬੰਧ ਰੱਖਦੇ ਆ। ਮਹਾਰਾਜ ਪਟ ਮਹਾਰਾਜਾ ਪਟਿਆਲਿਆਂ ਦੇ ਕੋਈ ਨਜ਼ਦੀਕੀ, ਕੋਈ ਕਰੀਬੀ ਉਹਨਾਂ ਦੇ ਖਾਨਦਾਨ ਚੋਂ ਹੀ ਪੈਂਦੇ ਸੀ। ਕੀ ਕਰਦੇ ਹੁੰਦੇ ਸੀ ਵੀ ਕਹਿੰਦੇ ਇੱਕ ਵਜੇ ਉੱਠ ਪੈਂਦੇ ਹੁੰਦੇ ਸੀ। ਕਹਿੰਦੇ ਹੁੰਦੇ ਸੀ ਵੀ ਇੱਕ ਵਜੇ ਤੋਂ ਬਾਅਦ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਹੁੰਦੀ ਛੋਟੀ ਉਮਰੇ ਹੀ। ਇਹਨਾਂ ਇੱਕ ਵਜੇ ਉੱਠ ਪੈਣਾ, ਜਾ ਕੇ ਖੂਹ ਤੇ ਇਸ਼ਨਾਨ ਕਰਨਾ, ਮਹਿਲਾਂ ਚੋਂ ਚੋਰੀ ਚਲ ਜਾਣਾ ਤੇ ਜਿਉਂ ਸਮਾਧੀ ਲਾ ਕੇ ਬੈਠੇ ਰਹਿਣਾ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ, ਤੇ ਵਾਪਸ ਆ ਜਾਇਆ ਕਰਨਾ ਵੀ ਕਿਸੇ ਨੂੰ ਪਤਾ ਵੀ ਨਾ ਲੱਗੇ, ਚੋਰੀ ਨਾ ਆਉਂਦੇ ਹੋਣ। ਕਹਿੰਦੇ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਕੁੰਡੇ ਮਾਰਤੇ ਵੀ ਇਹਨੂੰ ਨਹੀਂ ਰਾਤ ਨੂੰ ਜਾਣ ਦੇਣਾ। ਉਹ ਜਦੋਂ ਕੁੰਡੇ ਮਾਰਦੇ ਰਾਤ ਨੂੰ ਜਾਣ ਲੱਗੇ ਤੇ ਵੇਖਿਆ ਵੀ ਕੁੰਡੇ ਵੱਜੇ ਤੇ ਪਤਾ ਲੱਗ ਗਿਆ ਵੀ ਇਹ ਤਾਂ ਮੇਰਾ ਹੀ ਪ੍ਰੋਗਰਾਮ ਕੀਤਾ ਇਹਨਾਂ ਨੇ, ਪਤਾ ਲੱਗ ਗਿਆ ਜਿਹੜੇ ਕੁੰਡੇ ਸਾਰੇ ਮਾਰਦੇ। ਉਹ ਜਦੋਂ ਉਹਨਾਂ ਦੇ ਵੱਡੇ ਆਏ ਘਰੇ, ਕੀ ਕੀਤਾ ਵੀ ਪੌੜੀਆਂ 'ਚ ਬਹਿ ਕੇ ਚੌਂਕੜੀ ਮਾਰ ਕੇ ਨਾਮ ਜਪਣ ਦਾ, ਤੇ ਰਾਤ ਨੂੰ ਲੇਟ ਆਏ, ਰਾਜਸੀ ਲੋਕ ਸੀ, ਰਾਜਾ।
ਰਾਜਨੀਤੀ ਲੋਕ ਵਿਚਰਦੇ ਰਹਿੰਦੇ ਆ। ਉਹ ਜਦੋਂ ਵੱਜਾ ਠੇਡਾ ਉਹਨਾਂ ਨੂੰ ਤੇ ਕਹਿੰਦੇ, ਕੌਣ ਆ? ਕਹਿੰਦੇ ਜੀ ਮੈਂ ਤੁਹਾਡਾ ਪੁੱਤਰ ਹੀ ਆ, ਮੈਂ ਕੌਣ ਜੀ? ਕਹਿੰਦੇ ਕੀ ਕਰਦੇ ਆ? ਕਹਿੰਦੇ ਜੀ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਆ, ਉਹਨਾਂ ਦੇ ਚਰਨਾਂ 'ਚ ਜੁੜ ਕੇ ਬੈਠੇ ਆ। ਫਿਰ ਉਹਨਾਂ ਨੇ ਘਰਦਿਆਂ ਨੂੰ ਕਹਿਤਾ, ਇਹ ਨਹੀਂ ਪੜ੍ਹਨ ਪੜ੍ਹਾਉਣ ਵਾਲਿਆਂ ਦੇ ਚੱਕਰ 'ਚ ਹੈਗਾ, ਇਹਨਾਂ ਨੂੰ ਨਹੀਂ ਤੁਸੀਂ ਰੋਕਣਾ, ਇਹ ਕੋਈ ਵੱਡੇ ਕਾਰਜਾਂ ਲਈ ਆਏ ਆ, ਇਹਨਾਂ ਨੂੰ ਤੁਸੀਂ ਭਜਨ ਭਗਤੀ ਤੋਂ ਰੋਕਣਾ। ਫਿਰ ਉਹ ਹੌਲੀ ਹੌਲੀ ਸੰਤਾਂ ਦੀ ਸ਼ਰਨ ਪਹੁੰਚੇ ਤੇ ਉਹਨਾਂ ਦੇ ਮੱਥੇ ਮੱਥੇ ਤੇ ਨਾ ਧੂੜ ਲੱਗੀ ਰਹਿੰਦੀ ਹੁੰਦੀ ਸੀ ਥੋੜ੍ਹੀ ਜਿਹੀ ਘੱਟਾ। ਤੇ ਉਹਨਾਂ ਨੇ ਪੁੱਛਿਆ ਵੀ ਇਹ ਬਾਬਾ ਜੀ, ਤੁਸੀਂ ਆਪਦਾ ਕੋਈ ਬਚਨ ਕੋਈ ਦੱਸਣਾ ਹੋ, ਕੋਈ ਆਪਦੇ ਭੇਤ ਦੀ ਗੱਲ ਦੱਸੋ ਵੀ ਇਹ ਕਿਉਂ ਤੁਹਾਡੇ ਮੱਥੇ ਤੇ ਜਦੋਂ ਵੇਖੋ ਮਿੱਟੀ ਲੱਗੀ ਰਹਿੰਦੀ। ਜਦੋਂ ਉਹਨਾਂ ਸੰਤ ਬਾਬਾ ਅਤਰ ਸਿੰਘ ਜੀ ਹੁਣਾਂ ਦੇ ਪਹਿਰੇ ਤੇ ਬੈਠੇ ਰਹਿਣਾ, ਬੜੀ ਸੇਵਾ ਕੀਤੀ ਉਹਨਾਂ ਨੇ, ਬਹੁਤ ਸੇਵਾ ਪਾਲਣ ਕੀਤੀ। ਕਹਿੰਦੇ ਹੁਣ ਨਜ਼ਦੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ, ਭੇਤ ਦੀਆਂ ਗੱਲਾਂ ਥੋੜ੍ਹਾ ਕੋਈ ਸਾਧੂ ਸੰਤ ਫਿਰ ਹਾਰੀ ਸਾਰੀ ਨੂੰ ਦੱਸਦੇ। ਉਹਨਾਂ ਵੱਡਿਆਂ ਸੰਤਾਂ ਨੂੰ ਪੁੱਛਿਆ ਵੀ ਇਹ ਦੱਸਦੇ ਨਹੀਂ, ਤੁਸੀਂ ਦੱਸ ਦਿਓ ਬਾਬਾ ਜੀ ਇਹ ਕੀ ਕਰਦੇ ਰਹਿੰਦੇ ਜਿਹੜਾ ਇਹਨਾਂ ਦੇ ਮੱਥੇ ਤੇ। ਉਹ ਕਹਿੰਦੇ ਵੀ ਇਹਨਾਂ ਨੇ ਬਾਰਾਂ ਸਾਲ ਤੱਕ ਪਿੱਠ ਨਹੀਂ ਲਾਈ ਧਰਤੀ ਨੂੰ, ਸੌਂ ਕੇ ਨਹੀਂ ਵੇਖਿਆ ਪਿੱਠ ਲਾ ਕੇ। ਇਹੋ ਜਿਹੇ ਸਾਧੂਆਂ ਦੀ ਕੀ ਤੁਹਾਨੂੰ ਦੱਸੀਏ ਵੀ ਕੀ ਕਮਾਈ ਹੋਊਗੀ ਇਹਨਾਂ ਦੀ, ਕਿੱਡਾ ਜਪ ਤਪ ਹੋਊਗਾ, ਕੋਈ ਦੱਸ ਸਕਦੇ? ਕੋਈ ਇਹੋ ਜਿਹੀ ਕੋਈ ਲਿਖਤ ਚ ਆ ਜਾਊਗਾ? ਸਾਧ ਕੀ ਮਹਿਮਾ ਵੇਦ ਨਾ ਜਾਣ, ਜੇਤਾ ਸੁਣਹਿ ਤੇਤਾ ਕੋ ਬਿਆਨ। ਇਹੋ ਜਿਹੇ ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਮਹਾਰਾਜ ਕਹਿੰਦੇ। ਚੌਂਕੜੇ ਵੱਜੇ ਬੱਚਿਆਂ ਤੋਂ ਇਹਨਾਂ ਦਾ ਸਿਰ ਆ ਕੇ ਧਰਤੀ ਨੂੰ ਲੱਗ ਜਾਂਦਾ ਹੁੰਦਾ ਸੀ, ਪਰ ਕਦੀ ਲੱਗ ਲਾ ਕੇ ਸੌ ਕੇ ਨਹੀਂ ਵੇਖਿਆ ਜਿਵੇਂ ਹਜ਼ੂਰ ਸਾਹਿਬ ਵਾਲੇ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਹੋਣੀ ਮਹਾਰਾਜ, ਕਿੰਨੀ ਸੇਵਾ, ਕਿੰਨਾ ਜਪ ਤਪ। ਅੱਜ ਵੀ ਜਿਹੜੀ ਸੰਗਤ ਨੂੰ ਜਾ ਕੇ ਪੁੱਛੋ, ਕਹਿੰਦੇ ਅਸੀਂ ਨਹੀਂ ਕਦੀ ਉਹਨਾਂ ਨੂੰ ਸੁੱਤਿਆਂ ਵੇਖਿਆ। ਜਾਂ ਵੇਖੋ ਬੈਠੇ ਹੁੰਦੇ ਆ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ, ਜਾਂ ਜਾ ਕੇ ਵੇਖੋ ਲੰਗਰ 'ਚ ਖੜੇ ਹੁੰਦੇ। ਇੰਨੀ ਸੇਵਾ ਇਹੋ ਜਿਹੇ ਸਾਧੂਆਂ ਨੂੰ ਵੇਖ ਕੇ ਮਹਾਰਾਜ ਕਹਿੰਦੇ ਤਿਨਾਂ ਦੇਖ ਮਨ ਚਾਉ ਉਠੰਦਾ। ਇਹੋ ਜਿਹੇ ਸਾਧੂਆਂ ਸੰਤਾਂ ਨੂੰ, ਰੱਬ ਦੇ ਪਿਆਰਿਆਂ ਨੂੰ ਵੇਖ ਕੇ ਫਿਰ ਗੁਰਸਿੱਖਾਂ ਨੂੰ ਵੀ ਚਾਅ ਉੱਠਦਾ ਵੀ ਅਸੀਂ ਵੀ ਜਪ ਤਪ ਕਰੀਏ, ਅਸੀਂ ਵੀ ਨਾਮ ਜਪੀਏ, ਅਸੀਂ ਵੀ ਇਹਨਾਂ ਦੇ ਚਰਨਾਂ ਦੀ ਧੂੜ ਹੀ ਬਣ ਜਾਈਏ ਕਿਤੇ। ਉਹ ਮਹਾਰਾਜ ਕਿਰਪਾ ਕਰਦੇ ਆ, ਫਿਰ ਜਿਹੜੇ ਨਾਮ ਜਪਦੇ ਆ, ਲਿਵ ਲਾਉਂਦੇ ਰਹਿੰਦੇ। ਮਹਾਰਾਜ ਕਹਿੰਦੇ ਜੋ ਇੱਛਾ ਹੈ ਸੋਈ ਫਲ ਪਾਵੋ, ਫਿਰ ਭੂਖ ਨਾ ਲਾਗੇ ਆਏ। ਮਹਾਰਾਜ ਕਹਿੰਦੇ ਇਹੋ ਜਿਹਾ ਜਪ ਤਪ ਜਦੋਂ ਹੋ ਜਾਂਦਾ, ਫਿਰ ਮਹਾਰਾਜ ਕਹਿੰਦੇ ਜੋ ਵੀ ਚਿੱਤ ਵਿੱਚ ਇੱਛਾ ਕਰੋਗੇ ਉਹੀ ਧਰਮ ਅਰਥ ਕਾਮ ਮੋਖ ਫਲ ਪਾਓਗੇ, ਫਿਰ ਮਾਇਆ ਦੀ ਭੁੱਖ ਤ੍ਰਿਸ਼ਨਾ ਨਹੀਂ ਲੱਗੇਗੀ। ਆਗੇ ਆਪੇ ਹਰ ਪਰੰਪਰ ਕਰਤਾ, ਹਰ ਆਪੇ ਬੋਲ ਬੁਲਾਏ। ਹਰੀ ਕਰਤਾ ਆਪ ਹੀ ਅਪਰੰਪਰ ਸੰਸਾਰ ਤੋਂ ਪਰਾ ਰੂਪ ਹੈ। ਹਰੀ ਆਪ ਹੀ ਸਭ ਵਿੱਚ ਬੋਲਦਾ ਹੈ ਤੇ ਆਪ ਹੀ ਬੁਲਾਉਂਦਾ ਹੈ। ਸੇਈ ਸੰਤ ਭਲੇ ਤੁਧ ਭਾਵਹਿ, ਜਿਨ ਕੀ ਪਤ ਪਾਵਹਿ ਥਾਇ। ਮਹਾਰਾਜ ਕਹਿੰਦੇ ਉਹ ਉਹੀ ਆਪ ਜੀ ਨੂੰ ਪਾਉਂਦੇ ਹਨ, ਉਹੀ ਸੰਤ ਭਲੇ ਹਨ ਜਿਨ੍ਹਾਂ ਦੀ ਜਿੱਤ ਤੂੰ ਥਾਇ ਪਾਵਹਿ, ਕਬੂਲ ਪਾਉਂਦਾ ਹੈ। ਨਾਨਕ ਆਖ ਨ ਰਾਜੈ ਹਰ ਗੁਣ, ਜਿਉ ਆਖੈ ਤਿਉ ਸੁਖ ਪਾਏ। ਗੁਰੂ ਜੀ ਮਹਾਰਾਜ ਕਥਨ ਕਰਦੇ ਆ ਕਿ ਮੈਂ ਹਰੀ ਦੇ ਗੁਣਾਂ ਨੂੰ ਆਖਦਾ ਰੱਜਦਾ ਨਹੀਂ ਹਾਂ, ਜਿਉਂ ਜਿਉਂ ਆਖਦਾ ਹਾਂ ਤਿਉਂ ਤਿਉਂ ਸੁਖ ਪਾਉਂਦਾ ਹਾਂ। ਭਗਤ ਭੰਡਾਰ ਦੀਏ ਹਰ ਆਪਣੇ, ਗੁਣ ਗਾਹਕ ਵਣਜ ਲੈ ਜਾਏ। ਹਰੀ ਨੇ ਆਪਣੇ ਦਾਸ ਜਾਣ ਕੇ ਭਗਤੀ ਦੇ ਭੰਡਾਰੇ ਬਖਸ਼ ਦਿੱਤੇ ਹਨ। ਜੋ ਸ਼ੁਭ ਗੁਣਾਂ ਦੇ ਗਾਹਕ ਜਗਿਆਸੂ ਹਨ, ਉਹ ਸ਼ੁਭ ਗੁਣਾਂ ਨੂੰ ਵਣਜ ਲੈ ਖਰੀਦ ਕੇ ਜਾਂਦੇ ਹਨ। ਭਾਵ ਉਹੀ ਕਿ ਨਹੀਂ ਵਣਜਿਆ ਕਾਂਸੀ ਤਾਂਬਾ, ਕਿ ਨਹੀਂ ਲੌਂਗ ਸੁਪਾਰੀ। ਸੰਤ ਵਣਜੈ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਮਹਾਰਾਜ ਦੇ ਸੰਤ ਆਪ ਮੁਕਤ ਮੁਕਤ ਕਰੇ ਸੰਸਾਰ, ਤਿਸ ਜਨ ਕੋ ਸਦਾ ਨਮਸਕਾਰ। ਇਹੋ ਜਿਹੇ ਬ੍ਰਹਮ ਗਿਆਨੀ ਸਾਧੂ ਸੰਤ ਮਹਾਤਮਾ ਜਪੀ ਤਪੀ ਦੁਨੀਆ ਤੇ ਇਹੋ ਹੀ ਵਣਜ ਕਰਨ ਆਉਂਦੇ ਆ ਸਾਧੂ, ਜਿਹੜੇ ਕਿਸੇ ਵੀ ਪ੍ਰਣਾਲੀ ਦੇ, ਦਲ ਪੰਥ ਦੇ, ਕਾਰ ਸੇਵਾ ਵਾਲੇ। ਕਿੰਨਿਆਂ ਦਾ ਨਾਂ ਲਈਏ, ਕੋਈ ਗਿਣੇ ਮਿਣੇ ਜਾਂਦੇ ਆ, ਪਰ ਹੈਣ ਵਿਰਲੇ, ਨਾ ਹੀ ਘਣੇ ਫੈਲ ਫੱਫੜ ਸੰਸਾਰ ਵਿਰਲੇ। ਉਹਨਾਂ ਦੇ ਨਾਲ ਰਿਆਂ, ਕੋਈ ਦਰਸ਼ਨ ਕੀਤਿਆਂ ਪਤਾ ਲੱਗਦਾ ਵੀ ਜਿਉਂ ਸਵੇਰ ਤੋਂ ਉੱਠਦੇ ਰਾਤ ਨੂੰ ਪਤਾ ਹੀ ਨਹੀਂ ਸੌਣਾ ਨਹੀਂ ਸੌਣਾ। ਕਿੰਨਿਆਂ ਦੇ ਸੱਦੇ ਪੱਤਰ ਜਿੱਥੇ ਕਿੱਥੇ ਸੰਗਤ 'ਚ ਉੱਠਣਾ ਤੇ ਸੰਗਤ 'ਚ ਜਾਣਾ, ਆਪ ਗੱਫਾ ਛਕਣਾ ਬਸ ਦੋ ਟਾਈਮ ਜਾਂ ਇੱਕ ਟਾਈਮ, ਤੇ ਆਪ ਲੰਗਰ ਲਾ ਛੱਡਣੇ ਲੋਕਾਂ ਲਈ, ਸੰਗਤਾਂ ਦੇ ਭਲੇ ਵਾਸਤੇ। ਮਹਾਰਾਜ ਦੇ ਘਰੋਂ ਜਿਤੜੇ ਫਲ ਮਨ ਬਾਂਛੀਐ ਤਿਤੜੇ ਸਤਿਗੁਰ ਪਾਸ। ਜਿਹੜਾ ਵੀ ਆਵੇ ਗੱਫਾ ਪਾਣੀ ਛਕੇ, ਸੰਗ ਸਤ ਸੰਗਤ ਕਰੇ, ਘਰ ਘਰ ਹੋਵੇ ਧਰਮਸਾਲ। ਮਹਾਰਾਜ ਗੁਰੂ ਨਾਨਕ ਸਾਹਿਬ ਦੇ ਬਚਨਾਂ ਦਾ ਜਿਹੜਾ ਸਦਕਾ ਕੋਈ ਆਉਣ ਵਾਲੇ ਦਾ ਭਲਾ, ਗੱਫਾ ਛਕਣ ਵਾਲੇ ਦਾ ਵੀ ਭਲਾ, ਤੇ ਜਿਹਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਸੰਗਤ ਕੀਤੀ, ਨਾਮ ਜਪਿਆ, ਉਹਦਾ ਵੀ ਭਲਾ। ਜਿਹੜਾ ਗੁਰੂ ਘਰ ਆ ਜੂ, ਮੂੰਹ ਚੋਂ ਵਾਹਿਗੁਰੂ ਦਾ ਨਿਕਲ ਹੀ ਜਾਂਦਾ। ਜੇ ਕਿਤੇ ਜਾਂਦੇ ਹੋਈਏ ਰਾਹ 'ਚ ਗੁਰਦੁਆਰਾ ਦਿਸ ਪਏ ਤੇ ਮੂੰਹ 'ਚ ਨਿਕਲੂ ਆਪ, ਸਿਰ ਝੁਕ ਜੂ, ਹੱਥ ਜੁੜ ਜਾਣਗੇ। ਕਰ ਡੰਡੌਤ ਪੁੰਨ ਵੱਡਾ ਹੈ, ਨਮਸਕਾਰ ਕਰਨ ਦਾ ਬਹੁਤ ਵੱਡਾ ਮਹੱਤਵ। ਕਰ ਅੰਜਲੀ ਪੁੰਨ ਵੱਡਾ ਹੈ, ਦੋਵੇਂ ਹੱਥ ਜੋੜਨ ਦਾ। ਮਹਾਰਾਜ ਕਹਿੰਦੇ ਬਹੁਤ ਵੱਡਾ ਪੁੰਨ ਹੈ, ਆਪਾਂ ਦੋਵੇਂ ਹੱਥ ਜੋੜ ਕੇ ਮਹਾਰਾਜ ਨੂੰ ਨਮਸਕਾਰ ਕਰਨੀ, ਗੁਰਸਿੱਖ ਨੂੰ ਨਮਸਕਾਰ ਕਰਨੀ, ਸਾਧੂ ਦੇ ਸੰਤ ਨੂੰ, ਬ੍ਰਹਮ ਗਿਆਨੀ ਰੱਬ ਦੇ ਪਿਆਰੇ ਨੂੰ ਨਮਸਕਾਰ ਕਰਨੀ, ਬਹੁਤ ਵੱਡਾ ਮਹਾਤਮ ਹੈ। ਸੁਰੋ ਵਿਚਾਰ ਅੱਜ ਦੇ ਕਥਾ ਦੇ ਦੀਵਾਨਾਂ ਦੀ ਇੱਥੇ ਹੁਣ ਸਮਾਪਤੀ ਹੈ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਅਰਦਾਸ।
ਜੁੜ ਨਾ ਕਰੀਏ ਜੀ। ਨਾਨਕ ਆਖ ਨ ਰਾਜੈ ਹਰ ਗੁਣ, ਜਿਉ ਆਖੈ ਤਿਉ ਸੁਖ ਪਾਏ। ਭਗਤ ਭੰਡਾਰ ਦੀਏ ਹਰ ਆਪਣੇ, ਗੁਣ ਗਾਹਕ ਵਣਜ ਲੈ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ ਹੈ ਗੁਣ ਦਾਨ ਜਾ ਕੈ ਸਦਾ ਕਾ ਵੇਖਿਆ ਪਰੰਪਰ ਹਰ ਹਰ ਹੈ ਪੀ ਹੂੰ ਮਨ ਹਾਰੇ। ਸੰਤਾਂ ਕੈ ਸਦਾ ਸੰਗ ਨਿਧਾਰ ਆਧਾਰੇ। ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਮੇ ਕੋਇ। ਨਾਨਕ ਦੀਜੈ ਨਾਮ ਦਾਨ ਰਾਖੋ ਹੀਰ ਪਰੋਇ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ। ਏਕ ਅਕਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ। ਜੋ ਸਰਦਾ ਕਰ ਸੇਵ ਵਾਹਿਗੁਰੂ ਪਾਰੇ ਉਤਾਰਨ ਹਾਰ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਨ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਜਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰਮੈ ਸ਼ਬਦ ਗਾਵਣ ਆਈ। ਸ਼ਬਦੋ ਦਾ ਗਾਵ ਹਰੀ ਤੇਰਾ ਮਨ ਜਿਨ ਵਸਾਇਆ। ਕਹੈ ਨਾਨਕ ਆਨੰਦ ਭਉ ਸਤਿਗੁਰੂ ਮੈਂ ਪਾਇਆ। ਮਨ ਮੇਰੇ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਮਨ ਮੇਰੇ ਦੁਖ ਸਭ ਵਿਸਾਰ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੈ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹਿ ਤੂੰ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸੈ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਨਹੀਂ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਏ ਵਸੈ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਟੋ ਜਿਸ ਦੀਆਂ ਹੈ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਸ ਘਰ ਸੁਭਾਗੈ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਰ ਜਨ ਕੋ ਸਨਾ ਹਮਾਰੇ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ ਤਿਨ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪੁਰ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਦਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਤੂੰ ਠਾਕੁਰ ਤੁਮ। ਮੜੀ।